ਵਾਹਿਗੁਰੂ ਸਾਹਿਬ ਜੀਓ। ਆਥ ਇੰਦਰ ਭੂਮਾਸਰ ਕੇ ਦੁਖ ਤੇ ਆਵਤ ਭੈ ਕਥਨੰ ਚੌਪਈ। ਦਵਾਰਵਤੀ ਜਬ ਜਦਪਤਿ ਆਇਓ, ਇੰਦਰ ਆਏ ਪਾਇਨ ਲਪਟਾਇਓ। ਭੂਮਾਸਰ ਕੋ ਦੂਖ ਸੁਨਾਇਓ, ਪ੍ਰਭ ਤੇ ਤੇ ਮੈਂ ਅਤ ਦੁਖ ਪਾਇਓ। ਆਥ ਇੰਦਰ ਭੂਮਾਸਰ ਕੇ ਦੁਖ ਤੇ ਆਵਨ ਭੈ ਕਥਨੰ ਚੌਪਈ।
ਬਾਹਰ ਲਾ ਦੇ ਗੁਰਮੁਖਾ।
ਦਵਾਰਵਤੀ ਜਬ ਜਦਪਤਿ ਆਇਓ,
ਕ੍ਰਿਸ਼ਨ ਭਗਵਾਨ ਜੀ ਜਿਸ ਵਕਤ ਦਵਾਰਕਾ ਵਿੱਚ ਆਏ,
ਇੰਦਰ ਆਏ ਪਾਇਨ ਲਪਟਾਇਓ।
ਇੰਦਰ ਜਿਹੜਾ ਸੀ ਚਰਨੀ ਆ ਕੇ ਲਪਟ ਗਿਆ।
ਭੂਮਾਸਰ ਕੋ ਦੂਖ ਸੁਨਾਇਓ,
ਭੂਮਾਸਰ ਦੈਨ ਦਾ ਬੜਾ ਦੁੱਖ ਸੀ, ਇਸ ਨੂੰ ਇਹਨੇ ਸੁਣਾਇਆ।
ਪ੍ਰਭ ਤੇ ਤੇ ਮੈਂ ਅਤ ਦੁਖ ਪਾਇਓ।
ਉਹ ਤੋਂ ਮਾਰਾ ਮੈਂ ਬੜਾ ਦੁੱਖ ਪਾਇਆ ਭੂਮਾਸਰ ਦੈਨ ਤੋਂ,
ਦੋਹਰਾ ਸੋ ਮੋ ਪ੍ਰਭ ਸੋ ਮੋ ਪਰ ਅਤ ਪ੍ਰਬਲ ਹੈ, ਮੋ ਪੈ ਸਦਿਉ ਨ ਜਾਏ।
ਮੇਰੇ ਤੇ ਬਹੁਤ ਬਲੀ ਹੈ ਉਹ, ਮੇਥੋਂ ਜਿੱਤਿਆ ਨਹੀਂ ਜਾ ਸਕਦਾ।
ਤਾ ਕੋ ਆਪਨ ਹੀ ਪ੍ਰਭੂ,
ਉਹਦੇ ਤਾਂ ਹੀ ਕ੍ਰਿਸ਼ਨ ਜੀ ਆਪ ਉਹਦੇ ਨਾਸ ਦਾ ਯਤਨ ਕਰੋ ਆਪ।
ਕੀਜੈ ਨਾਸ ਉਪਾਏ। ਸਵਈਆ ਤਬ ਇੰਦਰ ਬਿਦਾ ਕਹਿ ਦਿਓ ਪ੍ਰਭ ਜੂ,
ਕ੍ਰਿਸ਼ਨ ਜੀ ਨੇ ਇੰਦਰ ਨੂੰ ਵਿਦਿਆ ਕਰਤਾ ਤਦੋਂ
ਤਿਹ ਕੋ ਸੋ ਸਮੋਧ ਭਲੇ ਕਰ ਕੈ।
ਉਹਨੂੰ ਸਮਝਾ ਕਰਕੇ ਭਲੀ ਪ੍ਰਕਾਰ ਕਰਕੇ
ਮਨ ਮੈਂ ਕਹੋ ਚਿੰਤਨ ਨਾ ਤੂੰ ਕਰ ਦੇ,
ਕਿਹਾ, ਮਨ 'ਚ ਚਿੰਤਾ ਨਾ ਕਰ ਹੇ ਇੰਦਰ ਰਾਜਾ,
ਚੱਲ ਹਉ ਨਹੀਂ ਹਉ ਤਿਹ ਤੇ ਟਰ ਕੈ।
ਮੈਂ ਟਲ ਕੇ ਨਹੀਂ ਜਾਵਾਂ, ਭੂਮਾਸਰ ਨਾਲ ਮੈਂ ਜੰਗ ਕਰਾਂਗਾ।
ਕੁਪ ਕੈ ਜਬ ਹੀ ਰਥ ਪੈ ਚੜ ਹਉ,
ਜਦੋਂ ਗੁੱਸੇ ਦੇ ਨਾਲ ਮੈਂ ਰਥ ਤੇ ਸਵਾਰ ਹੋਵਾਂਗਾ,
ਸਭ ਸ਼ਸਤਰਨ ਹਾਥਨ ਮੈਂ ਧਰ ਕੈ।
ਸਾਰੇ ਸ਼ਸਤਰ ਨੂੰ ਹੱਥਾਂ 'ਚ ਪਕੜਾਂਗਾ।
ਡਰ ਤੂੰ ਨਾ ਅਰੇ ਡਰ ਹਉ ਤੁਮਰੇ ਅਰ ਕਉ,
ਇਹ ਭਾਈ ਤੂੰ ਨਾ ਡਰ ਇੰਦਰ, ਤੇਰੇ ਦੁਸ਼ਮਣਾਂ ਨੂੰ ਡਰ ਹੋਵੇ, ਤੈਨੂੰ ਕਿਉਂ ਡਰ ਹੈ?
ਪਲ ਮੈਂ ਸਤ ਧਾ ਕਰ ਕੈ।
ਮੈਂ ਉਹਨੂੰ ਪਲ ਵਿੱਚ ਸੌ ਟੁਕੜਾ ਕਰਕੇ ਜਾਂ ਸੱਤ ਟੁਕੜੇ ਕਰਕੇ,
ਡਰ ਤੂੰ ਨਾ ਅਰੇ ਡਰ ਹਉ ਤੁਮਰੇ ਅਰ ਕਉ, ਪਲ ਮੈਂ ਸਤ ਧਾ ਕਰ ਕੈ। ਸਵਈਆ
ਤੂੰ ਨਾ ਡਰ, ਤੇਰੇ ਦੁਸ਼ਮਣ ਨੂੰ ਅਸੀਂ ਸੌ ਟੁਕੜਾ ਕਰਕੇ ਮਾਰ ਦਿਆਂਗੇ, ਉਹ ਡਰੇਗਾ।
ਸਵਈਆ ਮਗਵਾ ਸਿਰ ਨਿਆਇ ਗਇਓ ਗ੍ਰਹਿ ਕੋ,
ਇੰਦਰ ਸਿਰ ਝੁਕਾ ਕੇ ਚਲਿਆ ਗਿਆ ਘਰ ਨੂੰ।
ਤਿਹ ਕੋ ਚਿਤ ਮੈਂ ਬਦ ਸਿਆਮ ਬਸਾਇਓ।
ਕ੍ਰਿਸ਼ਨ ਜੀ ਨੇ ਚੇਤੇ ਕੀਤਾ ਵੀ ਭੂਮਾਸਰ ਦਾ ਨੂੰ ਮਾਰੀਏ,
ਸੰਗ ਲਈ ਜਦ ਜਦ ਵੀ ਪਰਤਨਾ ਨਹਿ,
ਜਾਦਵਾਂ ਦੀ ਫੌਜ ਨਹੀਂ ਨਾਲ ਲਈ ਇਹਨੇ।
ਪਾਰਥ ਕੋ ਕਰ ਸੰਗ ਚਲਾਇਓ।
ਕ੍ਰਿਸ਼ਨ ਕੀ ਹੈ
ਦੋਹਾਂ ਪਾਸੇ ਨਾ ਲੱਗਦੀ।
ਕਿਸ
ਸੰਗ ਲਈ ਜਦ ਵੀ ਪਰਤਨਾ ਨਹਿ, ਪਾਰਥ ਕੋ ਕਰ ਸੰਗ ਚਲਾਇਓ।
ਕੱਲੀ ਜਾਦਵਾਂ ਦੀ ਫੌਜ ਲਈ ਅਰਜਨ ਨੂੰ ਨਾਲ ਕਰਕੇ ਤੋਰ ਲਿਆ।
ਨਾ ਫੌਜ ਨਾ ਅਰਜਨ।
ਅਰਜਨ ਨੂੰ ਕੱਲੇ ਨੂੰ ਲਿਆ ਨਾਲ।
ਏਕ ਤ੍ਰਿਆ ਹੇਤ ਲੈ ਸੰਗ ਕਉ ਤਕ,
ਹਾਂਜੀ,
ਏਕ ਤ੍ਰਿਆ ਹਤ ਲੈ ਏਕ ਤ੍ਰਿਆ ਹਿਤ ਲੈ ਸੰਗ ਕੌਤਕ।
ਜਿਹੜੀ ਹਿੱਤ ਵਾਲੀ ਸੀ ਨਾ ਸਤਭਾਮਾ, ਉਹਨੂੰ ਨਾਲ ਲੈ ਲਿਆ ਇੱਕ ਤਮਾਸ਼ੇ ਵਾਸਤੇ।
ਜਿਉ ਕਹਿ ਕਹਿ ਕਬ ਸਿਆਮ ਸੁਨਾਇਓ।
ਇਉਂ ਕਹਿ ਕੇ ਮਹਾਰਾਜ ਕਹਿੰਦੇ ਸੀ ਸੁਣਾਇਆ ਹੈ।
ਸਿਆਮ ਚੱਲੇ ਤੇ ਔਰ ਨਹੀਂ,
ਕ੍ਰਿਸ਼ਨ ਉਸ ਤਰਫ ਨਹੀਂ ਚੱਲਿਆ ਭੂਮਾਸੁਰ ਵੱਲ,
ਤੇ ਉਪਰ ਅੰਤ ਦਸ਼ਾ ਨਹਿ ਧਾਇਓ,
ਉਹਦੀ ਅੰਤ ਦਸ਼ਾ,
ਅੰਤ ਦਸ਼ਾ ਨਹਿ ਧਾਇਓ।
ਅੰਤ ਦੀ ਹਾਲਤ ਕਾਲ ਦਾ ਸਮਾਂ ਹੀ ਉੱਤੇ ਆ ਗਿਆ ਦੌੜ ਕੇ।
ਸੋਈਆ ਗਰੜ ਪਰ ਸਿਆਮ ਜਬੈ ਚੜ ਕੇ।
ਕ੍ਰਿਸ਼ਨ ਜੀ ਗਰੜ ਤੇ ਚੜ੍ਹ ਕੇ ਜਦੋਂ
ਕੀ ਹੈ ਗਰੜਾ?
ਗਰੜਾ ਤੋਂ ਹੋਣਾ,
ਗਰੜ ਹੀ ਹੈ ਨਾ। ਗਰੜ ਪਰ ਸਿਆਮ ਜਬੈ ਚੜ ਕੇ ਤੇ ਸਤਰਹ ਕੀ ਜਬ ਊਰ ਸਿਧਾਰਿਓ।
ਜਦੋਂ ਕ੍ਰਿਸ਼ਨ ਜੀ ਚੜ੍ਹੇ ਦੁਸ਼ਮਣ ਦੀ ਤਰਫ ਭੂਮਾਸੁਰ ਦੀ ਲੈਣ ਦੀ ਵੱਲ ਜਦੋਂ ਗਏ,
ਪਾਹਨ ਕੋਟ ਪਿਖਿਓ ਪ੍ਰਿਥਮੈ,
ਉਹਦੇ ਪਹਿਲਾਂ ਪੱਥਰ ਦਾ ਕੋਟ ਸੀ ਭੂਮਾਸੁਰ ਦਾ,
ਦੁਤੀਏ ਬਰ ਲੋਹ ਕੋ ਨੈਣ ਨਿਹਾਰਿਓ।
ਦੂਜਾ ਲੋਹੇ ਦਾ ਕਿਲ੍ਹਾ ਸੀ ਵੇਖਣਾ ਕੀਤਾ ਬਲ ਵਾਲਾ,
ਨੀਰ ਕੋ ਹੇਰਤ ਭਇਓ ਤ੍ਰਿਤੀਏ,
ਤੀਜਾ ਪਾਣੀ ਦਾ ਕਿਲ੍ਹਾ ਸੀ ਖਾਈ ਸੀ ਦੇਖਿਆ ਜਾ ਕੇ,
ਆਰੇ ਆਗ ਕੋ ਚੌਥੀ ਸੋ ਠੌਰ ਵਿਚਾਰਿਓ।
ਚੌਥਾ ਅੱਗ ਦਾ ਕਿਲ੍ਹਾ ਸੀ ਬਣਾਇਆ, ਚੌਥੇ ਥਾਂ ਸੁਧਾਰਿਆ ਹੋਇਆ,
ਪਾਂਚੋਂ ਪੌਨ ਪਿਖਿਓ
ਪੰਜਵਾਂ ਪੌਣ ਦਾ ਸੀਗਾ ਜਿਵੇਂ ਰਬੜ 'ਚ ਫੂਕ ਭਰੀ ਦੀ ਹੈ,
ਖਟ ਫਾਸਨ,
ਛੇਵਾਂ ਫਾਹੀ ਦਾ ਕਿਲ੍ਹਾ ਸੀ।
ਕ੍ਰੋਧ ਕੀਓ ਇਹ ਭਾਂਤ ਹੰਕਾਰਿਓ।
ਇਉਂ ਕ੍ਰੋਧ ਦੇ ਨਾਲ ਹੰਕਾਰਿਆ ਸੀ ਭੂਮਾਸੁਰ।
ਕਾਨ ਜੂਬਾਚ ਦੋਹਰਾ।
ਸੱਤਵਾਂ ਨੇ ਲਿਖਿਆ। ਚਲੋ
ਦੋਹਰਾ। ਅਰੇ ਦੁਰਗਪਤ ਦੁਰਗ ਕੇ,
ਕਹਿਣ ਲੱਗੇ, ਇਹ ਕਿਲੇ ਦੇ ਪਤੀ ਕਿਲੇ ਵਾਲੇ,
ਰਹਿਓ ਕਹਾਂ ਛਪ ਬੀਚ।
ਤੂੰ ਵਿੱਚ ਕਿਉਂ ਲੁਕ ਰਿਹਾ? ਕਿਹਾ ਕ੍ਰਿਸ਼ਨ ਨੇ ਜਾ ਕੇ,
ਰਿਸ ਹਮਸੋ ਰਨ ਮਾਂਡ ਤੋਹ,
ਸਾਡੇ ਨਾਲ ਗੁੱਸੇ ਦੇ ਨਾਲ ਜੰਗ ਕਰ,
ਠਾਂਡ ਪੁਕਾਰਤ ਮੀਚ।
ਤੇਰੀ ਮੌਤ ਖੜੀ ਪੁਕਾਰ ਰਹੀ ਹੈ।
ਸਵਈਆ ਜੋ ਇਹ ਭਾਂਤ ਕਹਿਓ ਜਦ ਨੰਦਨ, ਕਉ ਉਹ ਸੱਤਰ ਲਖਿਓ ਕਛੂ ਕੋ ਆਇਓ।
ਜਦੋਂ ਕ੍ਰਿਸ਼ਨ ਨੇ ਜਾ ਕੇ ਕਿਹਾ, ਉਹਨ ਸਮਝਿਆ ਮੇਰਾ ਦੁਸ਼ਮਣ ਕੋਈ ਆ ਗਿਆ।
ਔਰ ਸੁਨਿਓ ਜਿਹ ਏਕ ਹੀ ਚੋਟ ਸੋ,
ਜਿਸ ਨੇ ਕਿ ਚੋਟ ਨਾ ਸੁਣਿਆ ਹੈ,
ਕੋਟਨ ਕੋਪ ਚਟਾਕ ਗਿਰਾਇਓ।
ਕਰੋੜਾਂ ਦੇ ਤਾਈਂ ਚਟਾਕ ਦੇ ਕੇ ਚਪੇਟ ਮਾਰ ਕੇ ਡੇਗ ਦਿੱਤਾ।
ਬਾਹਰ ਕੇ ਕੋਟ ਵਿਖੈ ਮੁਰਦੈਂਤ,
ਪਹਿਲਾਂ ਮੁੜ ਬੈਂਡ ਜਿਹੜਾ ਸੀ ਪਾਣੀ ਦੇ ਕੋਟ ਸੀ ਇਹ,
ਹੁਤੋ ਸੁਨ ਸੋਰ ਸੋ ਉਠ ਧਾਇਓ।
ਉਹ ਰੌਲਾ ਸੁਣ ਕੇ ਭੱਜ ਕੇ ਆਇਆ
ਸ਼ਾਮ ਕੇ ਬਾਹਨ ਕੋ ਤਿਨ ਕੋਪ,
ਕ੍ਰਿਸ਼ਨ ਕ੍ਰਿਸ਼ਨ ਦੇ ਗਰੜ ਨੂੰ ਉਸ ਨੂੰ ਗੁੱਸੇ ਨਾਲ
ਤਿਰਸੂਲ ਕੋ ਆਏ ਕਾ ਘਾਵ ਚਲਾਇਓ।
ਤਰਸੂਲ ਦਾ ਘਾਹ ਮੁੜਦਾ ਸੀ ਨਾ, ਇਸ ਨਾਲ ਆ ਕੇ ਚਲਾਇਆ।
ਸਵਈਆ ਸੋ ਖਗ ਰਾਜ ਨਾ ਚੋਟ ਗਨੀ,
ਉਸ ਗਰੜ ਨੇ ਕੋਈ ਚੋਟ ਨਾ ਸਮਝੀ ਉਸ ਦੀ ਮੁਰਦੀ,
ਤਿਨ ਦੌਰ ਗਦਾ ਗਹਿ ਕਾਨ ਕੋ ਮਾਰੀ।
ਉਸ ਨੂੰ ਦੌੜ ਕੇ ਕ੍ਰਿਸ਼ਨ ਦੇ ਮਾਰੀ ਗੁਰਜ ਇਸ ਮੁਰਦਾਇਤ ਨੇ।
ਆਵਤ ਆਵਤ ਹੈ ਸਿਰ ਸਾਮੋਹ ਚੋਟ,
ਕ੍ਰਿਸ਼ਨ ਜੀ ਨੇ ਦੇਖਿਆ ਮੇਰੇ ਸਾਹਮਣੇ ਗੁਰਜ ਦੀ ਚੋਟ ਆ ਰਹੀ ਹੈ।
ਚੇਤਾ ਐਮ ਸ੍ਰੀ ਬਿਰਜਨਾਥ ਵਿਚਾਰੀ।
ਉਸ ਵੇਲੇ ਚਿੱਤ 'ਚ ਵਿਚਾਰ ਕੀਤੀ ਬਿਰਜਨਾਥ ਨੇ,
ਕੋਪ ਵਢਾਏ ਤਬੈ ਆਪਣੇ,
ਗੁੱਸਾ ਵਧਾ ਕੇ ਆਪਦੇ ਚਿੱਤ 'ਚ
ਸੋ ਕਮੋਦ ਕੀ ਹਾਥ ਕੇ ਬੀਚ ਸੰਭਾਰੀ।
ਕੁਮਦਨੀ ਗਦਾ ਨਾ ਬਾਵਨ ਦੇ ਹੱਥ ਜਿਹੜੀ ਹੁੰਦੀ ਹੈ, ਉਹ ਰਾਮ ਕ੍ਰਿਸ਼ਨ ਜੀ ਨੇ ਸੰਭਾਲ ਲਈ।
ਚੋਟ ਜੋ ਆਵਤ ਹੀ ਆਰ ਕੀ,
ਜਿਹੜੀ ਦੁਸ਼ਮਣ ਦੀ ਚੋਟ ਆ ਰਹੀ ਸੀ,
ਇਹ ਏਕ ਹੈ ਚੋਟ ਚਟਾਕ ਨਿਵਾਰੀ।
ਇੱਕੇ ਚੋਟ ਨਾਲ ਚਟਕ ਦੇ ਕੇ ਮੇਟ ਦਿੱਤੀ। ਮੁਰਦੀ ਜਿਹੜੀ ਗਦਾ ਆ ਰਹੀ ਸੀ ਉਹ ਕੁਮੁੰਦਣੀ ਗਵਾ ਗਦਾ ਸੀ ਨਾ ਜਿਹੜੀ ਬਾਵਨ ਦੇ ਹੱਥ 'ਚ, ਉਹ ਕ੍ਰਿਸ਼ਨ ਨੇ ਉਹਦੇ ਨਾਲ ਤੋੜ ਦਿੱਤੀ ਉਹਦੀ ਗਦਾ।
ਸਵਈਆ ਘਾਵ ਵਿਅਰਥ ਗਇਓ ਜਬ ਹੀ,
ਜਦੋਂ ਇਹਦਾ ਮੁਰਦੈਨ ਦਾ ਜ਼ਖਮ ਕੀਤਾ ਵਿਅਰਥ ਗਿਆ,
ਤਬ ਗਾਜ ਕੈ ਰਾਖਸ ਕੋਪ ਬਢਾਇਓ।
ਫੇਰ ਗੱਜ ਕੇ ਰਾਖਸ਼ ਨੇ ਬੜਾ ਗੁੱਸਾ ਵਧਾਇਆ,
ਦੇਹ ਬਢਾਏ ਬਢਾਈ ਕੈ ਆਨਨ,
ਆਪ ਦਾ ਮੂੰਹ ਵੱਡਾ ਵਧਾ ਲਿਆ, ਦੇਹ ਬਾਹਲੀ ਵੱਡੀ ਕਰ ਲਈ।
ਸਿਆਮ ਜੂ ਕੇ ਬਦ ਕਾਰਨ ਧਾਇਓ।
ਕ੍ਰਿਸ਼ਨ ਜੀ ਨੂੰ ਮਾਰਨ ਵਾਸਤੇ ਦੌੜਿਆ।
ਨੰਦਕ ਕਾਢ ਤਬੈ ਕਟਤੇ,
ਕ੍ਰਿਸ਼ਨ ਜੀ ਨੰਦ ਖੜਗਾ ਨਾ ਵਿਸ਼ਨੂੰ ਦੇ ਕੋਲੇ ਜਿਹੜਾ, ਉਹ ਲੱਕ ਤੋਂ ਲਾਹ ਕੇ ਕੱਢ ਕੇ
ਬਿਰਜਨਾਥ ਤਬੈ ਤਕ ਤਾਹਿ ਚਲਾਇਓ।
ਉਹਦੇ ਤੱਕ ਕੇ ਚਲਾਤਾ ਕ੍ਰਿਸ਼ਨ ਜੀ ਨੇ।
ਜੈਸਾ ਕੁਮਾਰ ਕਟੈ ਘਟ ਕੋ,
ਜਿਵੇਂ ਘੁਮਿਆਰ ਜਿਹੜਾ ਨਾ ਘੜੇ ਨੂੰ ਤਾਗੇ ਨਾਲ ਕੱਟ ਲੈਂਦਾ ਚੱਕ ਤੋਂ,
ਹਰ ਕੋ ਸਿਰ ਤੈਸੇ ਹੀ ਕਾਟ ਗਿਰਾਇਓ।
ਇਹ ਉਹ ਮੁਰਦਾਇਨ ਦਾ ਸਿਰ ਕੱਟ ਕੇ ਡੇਗਤਾ ਕ੍ਰਿਸ਼ਨ ਜੀ ਨੇ।
ਇਸ ਸਿਰ ਵਿੱਚ
ਇਸ ਕਰਕੇ ਮੁਰਾਰ ਨਾਮ ਪਿਆ।
ਇਸ ਸਿਰ ਵਿਚਿੱਤਰ ਨਾਟਕ ਕ੍ਰਿਸ਼ਨ ਅਵਤਾਰੇ ਮੁਰ ਦੈਂਤ ਬਧ ਹੈ। ਅਥ।